ਚਸ਼ਮਾ ਪਾਉਣਾ ਅ, ਲੋਕੀ ਪਸੰਦ ਨਹੀਂ ਕਰਦੇ, ਆਮ ਤੌਰ ਤੇ ਲੈਂਸ ਵੇਅਰ ਕਰਨਾ ਜ਼ਿਆਦਾ ਪਸੰਦ ਕਰਦੇ ਨੇ ਤੇ ਲੈਂਸ ਜਿਹੜਾ ਆ ਲੋਕਾਂ ਲਈ ਆਪਾਂ ਕਹਿ ਸਕਦੇ ਇੱਕ ਖਤਰਾ ਸਾਬਿਤ ਹੋ ਰਿਹਾ, ਕਿਉਂਕਿ ਜਦੋਂ ਆਪਾਂ ਯੂਜ਼ ਕਰਦੇ ਕਿਸ ਤਰੀਕੇ ਨਾਲ ਇਨਫੈਕਸ਼ਨ ਹੋ ਜਾਂਦੀ ਹੈ ਅੱਖਾਂ ਦੀ, ਕੁਝ ਟਾਈਮ ਲਈ ਰੋਸ਼ਨੀ ਵੀ ਚੱਲ ਜਾਂਦੀ।
ਲੈਂਸ ਨੂੰ ਸਿਰਫ ਚਾਰ ਤੋਂ ਛੇ ਘੰਟੇ ਹੀ ਲਗਾਈਏ ਆਪਾਂ। ਲੈਂਸ ਕਰਕੇ ਜੋ ਉਤਾਰਦੇ ਹੋਏ ਜਾਂ ਹੋਰ ਜੇ ਕੋਈ ਸਕ੍ਰੈਚਸ ਲੱਗੇ ਜਾਂ ਇਨਫੈਕਸ਼ਨ ਹੋ ਗਈ, ਇਹਨੂੰ ਲੈਂਸ ਇੰਡਿਊਸ ਕੈਰਾਟਾਈਟਸ ਕਹਿੰਦੇ ਆਪਾਂ।
ਹੂੰ ਹੂੰ
ਅੱਖ ਦੀ ਪਹਿਲੀ ਪਰਤ ਜਿਹੜੀ ਪੁਤਲੀ ਹੈਗੀ ਹੈ, ਉਹ 'ਤੇ ਇਨਫੈਕਸ਼ਨ ਹੋ ਜਾਣਾ, ਉਹ 'ਤੇ ਜ਼ਖਮ ਹੋ ਜਾਣਾ।
ਜੀ।
ਜਾਂ ਲੈਂਸ ਆਪਾਂ ਲੰਬੇ ਟਾਈਮ 'ਤੇ ਯੂਜ਼ ਕਰਦੇ ਹਾਂ, ਛੇ ਘੰਟੇ ਜ਼ਿਆਦਾ ਯੂਜ਼ ਕਰਦੇ ਹਾਂ, ਕਈ ਵਾਰ ਉਹਦੀ ਆਪਣੀ ਕੰਪਰੋਮਾਈਜ਼ ਹੋ ਜਾਂਦੀ ਹੈ ਆਕਸੀਜਨੇਸ਼ਨ। ਲੈਂਸ ਲਗਾਏ ਹੋਏ ਆ ਅਤੇ ਅੱਖਾਂ ਦੇ ਪਲਕਾਂ ਨਾਲ ਨਾਲ ਕੋਈ ਆਪਣੀ ਕੋਈ ਡਸਟ ਲੱਗ ਗਈ, ਕੁਛ ਹੋਰ ਵੀ ਮਲਤਾ, ਤਾਂ ਉਹ ਵੀ ਕਈ ਵਾਰ ਇਨਫੈਕਸ਼ਨ ਚਾਂਸਿਸ ਹੋ ਜਾਂਦੇ ਹੈਗੇ ਆ।
ਹਰ ਕਿਸੇ ਨੂੰ ਸ਼ੌਂਕ ਹੁੰਦਾ ਆਪਣੀ ਅੱਖਾਂ ਬਹੁਤ ਸੋਹਣੀਆਂ ਬਣਾਈਏ, ਕਦੇ ਕਿਹੜਾ ਲੈਂਸ ਲਾ ਰਹੇ ਨੇ, ਕਦੇ ਬਲੂ ਕਲਰ ਦਾ ਲਾ ਰਹੇ ਨੇ, ਕਦੇ ਬਲੈਕ ਕਲਰ ਦਾ ਲਾ ਰਹੇ ਨੇ, ਪਰ ਲੈਂਸ ਲਾਉਣ ਨਾਲ ਅੱਖਾਂ ਦੀ ਰੋਸ਼ਨੀ ਕਿੱਦਾਂ ਚੱਲ ਜਾਂਦੀ ਹੈ? ਅੱਜ ਕੱਲ੍ਹ ਦੇ ਜੇ ਆਪਾਂ ਜਨਰੇਸ਼ਨ ਦੀ ਗੱਲ ਕੀਤੀ ਜਾਵੇ ਜਾਂ ਫਿਰ ਅੱਜ ਕੱਲ੍ਹ ਆਪਾਂ ਆਪਣੀ ਵੀ ਗੱਲ ਕਰੀਏ, ਚਸ਼ਮਾ ਪਾਉਣਾ ਅ, ਲੋਕੀ ਪਸੰਦ ਨਹੀਂ ਕਰਦੇ, ਆਮ ਤੌਰ ਤੇ ਲੈਂਸ ਵੇਅਰ ਕਰਨਾ ਜ਼ਿਆਦਾ ਪਸੰਦ ਕਰਦੇ ਨੇ, ਪਰ ਕਿਤੇ ਨਾ ਕਿਤੇ ਲੈਂਸ ਜਿਹੜਾ ਆ ਲੋਕਾਂ ਲਈ ਆਪਾਂ ਕਹਿ ਸਕਦੇ ਇੱਕ ਖਤਰਾ ਸਾਬਿਤ ਹੋ ਰਿਹਾ, ਕਿਉਂਕਿ ਜਦੋਂ ਆਪਾਂ ਯੂਜ਼ ਕਰਦੇ ਕਿਸ ਤਰੀਕੇ ਨਾਲ ਇਨਫੈਕਸ਼ਨ ਹੋ ਜਾਂਦੀ ਹੈ ਅੱਖਾਂ ਦੀ, ਕੁਝ ਟਾਈਮ ਲਈ ਰੋਸ਼ਨੀ ਵੀ ਚੱਲ ਜਾਂਦੀ। ਕੀ ਕਾਰਨ ਹੈ ਇਹਦਾ?
ਦੇਖੋ, ਬਰਸਾਤ ਦੇ ਮੌਸਮ 'ਚ ਜਿਵੇਂ ਆਪਾਂ ਕੱਲ੍ਹ ਗੱਲ ਕੀਤੀ, ਹਾਈਜੀਨ ਧਿਆਨ ਰੱਖਣਾ ਚਾਹੀਦਾ, ਲੈਂਸ ਦੀ ਸਫਾਈ ਦੀ ਗੱਲ ਕਰਦੇ ਹਾਂ।
ਹੂੰ
ਲੈਂਸ ਨੂੰ ਸਮੇਂ-ਸਮੇਂ ਸਿਰ ਆਪਾਂ ਡਿਸਇਨਫੈਕਟ ਕਰੀਏ, ਸੋਲੂਸ਼ਨ ਹੁੰਦਾ ਹੈਗਾ।
ਹੂੰ
ਨੰਬਰ ਦੋ, ਲੈਂਸ ਨੂੰ ਸਿਰਫ ਚਾਰ ਤੋਂ ਛੇ ਘੰਟੇ ਹੀ ਲਗਾਈਏ ਆਪਾਂ।
ਹੂੰ
ਦੂਜੇ ਨੰਬਰ, ਲੈਂਸ ਆਪਾਂ ਲਗਾ ਕੇ ਜੋ ਬਾਹਰ ਜਾਂਦੇ ਹਾਂ, ਬਾਹਰ ਤੇਜ਼ ਹਵਾ ਹੋ ਰਹੀ ਆ ਰਹੀ ਹੈ ਜਾਂ ਮੀਂਹ ਪੈ ਰਿਹਾ, ਕੋਈ ਸਪਲੈਸ਼ਿਸ ਪਾਣੀ ਲੱਗ ਅੱਖਾਂ 'ਚ ਪੈ ਜਾਂਦੇ ਨੇ, ਕੁਛ ਮਿੱਟੀ ਵਗੈਰਾ ਪੈ ਗਿਆ, ਆਪਾਂ ਮਲ ਦਿੱਤਾ।
ਹੂੰ
ਜਾਂ ਲੈਂਸ ਆਪਾਂ ਲੰਬੇ ਟਾਈਮ 'ਤੇ ਯੂਜ਼ ਕਰਦੇ ਹਾਂ, ਛੇ ਘੰਟੇ ਜ਼ਿਆਦਾ ਯੂਜ਼ ਕਰਦੇ ਹਾਂ, ਕਈ ਵਾਰ ਉਹਦੀ ਆਪਣੀ ਕੰਪਰੋਮਾਈਜ਼ ਹੋ ਜਾਂਦੀ ਹੈ ਆਕਸੀਜਨੇਸ਼ਨ, ਤਾਂ ਉਹੀ ਲੈਂਸ ਜਿਹੜੇ ਹੈਗੇ ਅੱਖ 'ਚ ਇਨਫੈਕਸ਼ਨ ਕਰ ਸਕਦੇ ਹੈਗੇ ਆ।
ਹੂੰ
ਸੋ ਜੇਕਰ ਕੋਈ ਇੱਦਾਂ ਦਿੱਕਤ ਲੱਗੇ ਵੀ ਤਾਂ ਆਪਾਂ ਨੂੰ ਜ਼ਰੂਰ ਜਿਹੜਾ ਹੈਗਾ ਆਪਣੇ ਅੱਖਾਂ ਡਾਕਟਰ ਜਾ ਕੇ ਚੈੱਕਅਪ ਕਰਾਉਣਾ ਚਾਹੀਦਾ। ਖਾਸ ਕਰਕੇ ਅੱਜ ਕੱਲ੍ਹ ਨਵੀਂ ਇੱਕ ਹੋਰ ਸਮੱਸਿਆ ਆ ਰਹੀ ਹੈ ਕਿ ਬੱਚੇ ਨਾ ਜਿਵੇਂ ਅੱਜ ਕੱਲ੍ਹ ਕੋਈ ਮੌਸਮ ਆਪਣੇ ਸੈਲੀਬ੍ਰੇਸ਼ਨ ਹੁੰਦੇ ਆ, ਆਪਾਂ ਕਲਰ ਕੰਟੈਕਟ ਲਗਾਉਂਦੇ ਹੈਗੇ ਆ, ਉਹ ਕਈ ਵਾਰ ਹਾਈਜੀਨਿਕਲੀ ਠੀਕ ਨਹੀਂ ਹੁੰਦੇ ਐਕਚੁਅਲੀ।
ਜੀ, ਬਿਲਕੁਲ। ਹੂੰ
ਉਹਨਾਂ 'ਚੋਂ ਪ੍ਰੋਪਰ ਉਹਨੇ ਆਪਾਂ ਨੂੰ ਸਾਫ਼ ਨਹੀਂ ਕਰਕੇ ਰੱਖਦੇ, ਲੰਬੇ ਟਾਈਮ ਤੋਂ ਪਿਆ ਹੋਇਆ ਉਹ ਆਪਾਂ ਯੂਜ਼ ਕਰ ਲਿਆ। ਦੂਜੇ ਨੰਬਰ 'ਤੇ ਕਈ ਵਾਰ ਆਪਾਂ ਸਫਾਈ ਨਹੀਂ ਕਰਾਂਗੇ, ਲੈਂਸ ਲਗਾਏ ਹੋਏ ਆ ਅਤੇ ਅੱਖਾਂ ਦੇ ਪਲਕਾਂ ਨਾਲ ਨਾਲ ਕੋਈ ਆਪਣੀ ਕੋਈ ਡਸਟ ਲੱਗ ਗਈ, ਕੁਛ ਹੋਰ ਵੀ ਮਲਤਾ, ਤਾਂ ਉਹ ਵੀ ਕਈ ਵਾਰ ਇਨਫੈਕਸ਼ਨ ਚਾਂਸਿਸ ਹੋ ਜਾਂਦੇ ਹੈਗੇ ਆ।
ਜੀ, ਤੇ ਆਪਾਂ ਦੇਖ ਰਹੇ ਕਿ ਅ, ਜਿਹੜੇ ਲੈਂਸ ਨੇ ਉਹ ਬਹੁਤ ਕਲਰਫੁਲ ਹੁੰਦੇ, ਜਿਵੇਂ ਤੁਸੀਂ ਕਿਹਾ ਵੀ ਹਰ ਕਿਸੇ ਨੂੰ ਸ਼ੌਂਕ ਹੁੰਦਾ ਆਪਣੀ ਅੱਖਾਂ ਬਹੁਤ ਸੋਹਣੀਆਂ ਬਣਾਈਏ, ਕਦੇ ਕਿਹੜਾ ਲੈਂਸ ਲਾ ਰਹੇ ਨੇ, ਕਦੇ ਬਲੂ ਕਲਰ ਦਾ ਲਾ ਰਹੇ ਨੇ, ਕਦੇ ਬਲੈਕ ਕਲਰ ਦਾ ਲਾ ਰਹੇ ਨੇ, ਪਰ ਲੈਂਸ ਲਾਉਣ ਨਾਲ ਅੱਖਾਂ ਦੀ ਰੋਸ਼ਨੀ ਕਿੱਦਾਂ ਚੱਲ ਜਾਂਦੀ ਹੈ? ਕਾਰਨ ਕੀ ਹੁੰਦਾ ਹੈ ਕਿ ਅੱਖਾਂ ਦੇ ਵਿੱਚ ਲੈਂਸ ਨਾਲ ਨਾਲ ਜਿਹੜੀ ਇਨਫੈਕਸ਼ਨ ਹੋ ਰਹੀ ਹੈ?
ਅਤੇ ਲੈਂਸ ਲਗਾਉਣ ਨਾਲ ਨਿਗ੍ਹਾ ਨਹੀਂ ਜਾਂਦੀ, ਲੇਕਿਨ ਜੋ ਲੈਂਸ ਆਪਾਂ ਲੰਬੇ ਟਾਈਮ ਤੋਂ ਲਗਾਉਂਦੇ ਹਾਂ ਜਾਂ ਲੈਂਸ ਕਰਕੇ ਜੋ ਉਤਾਰਦੇ ਹੋਏ ਜਾਂ ਹੋਰ ਜੇ ਕੋਈ ਸਕ੍ਰੈਚਸ ਲੱਗ ਗਏ ਜਾਂ ਇਨਫੈਕਸ਼ਨ ਹੋ ਗਈ, ਇਹਨੂੰ ਲੈਂਸ ਇੰਡਿਊਸ ਕੈਰਾਟਾਈਟਸ ਕਹਿੰਦੇ ਹਾਂ ਆਪਾਂ।
ਹੂੰ ਹੂੰ
ਅੱਖ ਦੀ ਪਹਿਲੀ ਪਰਤ ਜਿਹੜੀ ਪੁਤਲੀ ਹੈਗੀ ਹੈ, ਉਹ 'ਤੇ ਇਨਫੈਕਸ਼ਨ ਹੋ ਜਾਣਾ, ਉਹ 'ਤੇ ਜ਼ਖਮ ਹੋ ਜਾਣਾ, ਜੇ ਸਮੇਂ ਸਿਰ ਆਪਾਂ ਨਹੀਂ ਉਹਨੂੰ ਡਾਕਟਰ ਨੂੰ ਦਿਖਾਵਾਂਗੇ ਤਾਂ ਉਹ ਜਿਹੜੇ ਅੱਖਾਂ 'ਚ ਇਨਫੈਕਸ਼ਨ ਹੋ ਜਾਂਦੀ ਤਾਂ ਕੇਵਲ ਸਾਈਟ ਥ੍ਰੈਟਨਿੰਗ ਹੋ ਸਕਦੀ ਹੈ।
ਜੀ ਜੀ ਜੀ।
ਘਬਰਾਉਣ ਦੀ ਗੱਲ ਨਹੀਂ ਵੀ ਲੈਂਸ ਲਾਉਣ ਨਾਲ ਬਲਾਈਂਡਨੈਸ ਹੋ ਜਾਏਗੀ, ਲੇਕਿਨ ਇਹਨੂੰ ਆਪਾਂ ਚੰਗੇ ਢੰਗ ਨਾਲ ਵਰਤਾਂਗੇ ਅਤੇ ਆਪਣਾ ਧਿਆਨ ਰੱਖਾਂਗੇ, ਫਿਰ ਕੋਈ ਨੁਕਸਾਨ ਨਹੀਂ ਹੋਏਗਾ।
ਹੂੰ ਹੂੰ ਬਿਲਕੁਲ, ਸਾਰੀ ਇਨਫੋਰਮੇਸ਼ਨ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ, ਕਿਉਂਕਿ ਗਰਮੀ ਦਾ ਟਾਈਮ ਹੈ, ਮੌਨਸੂਨ ਚੱਲ ਰਹੀ ਹੈ ਤੇ ਤੁਸੀਂ ਆਪਣੀ ਅੱਖਾਂ ਦੀ ਕਿਸ ਤਰੀਕੇ ਨਾਲ ਸੰਭਾਲ ਰੱਖ ਸਕਦੇ ਹੋ। ਬ- ਜਦੋਂ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੀਆਂ ਅੱਖਾਂ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਫਿਰ ਅੱਖਾਂ ਤੋਂ ਪਾਣੀ ਆ ਰਿਹਾ, ਤਾਂ ਇੱਕ ਵਾਰੀ ਆ ਕੇ ਤੁਸੀਂ ਡਾਕਟਰ ਕੋਲ ਜਾ ਕੇ ਜ਼ਰੂਰ ਉਹਨਾਂ ਦੀ ਐਡਵਾਈਸ ਲਓ, ਆਪਣੀ ਅੱਖਾਂ ਦੀ ਜਿਹੜੀ ਦੇਖਭਾਲ ਕਰੋ, ਕਿਉਂਕਿ ਅੱਖਾਂ ਦੀ ਦੇਖਭਾਲ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਖਾਂ ਜਿਹੜੇ ਨੇ ਬਹੁਤ ਜ਼ਿਆਦਾ ਇੰਪੋਰਟੈਂਟ ਪਾਰਟ ਹੈ ਸਾਡੀ ਲਾਈਫ ਦਾ, ਸਾਡੀ ਬਾਡੀ ਦਾ। ਤਾਂ ਵੱਧ ਤੋਂ ਵੱਧ ਜਿਹੜੀ ਹੈ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਨੂੰ ਜੇਕਰ ਪ੍ਰੋਬਲਮ ਆ ਰਹੀ ਹੈ ਤਾਂ ਵੀਡੀਓ ਦੇਖ ਕੇ ਉਹ ਕਿਸੇ ਵਧੀਆ ਡਾਕਟਰ ਤੋਂ ਜਿਹੜੀ ਹੈ ਐਡਵਾਈਸ ਲੈ ਲਵੇ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.